ਯਾਰ, ਸਾਡੇ ਸਰਕਾਰੀ ਮਾਸਟਰਾਂ 'ਚ ਇੰਨੀ ਕੁ ਭੇਡ ਚਾਲ ਵੱਧ ਗਈ, ਕੋਈ ਵੀ ਕੰਮ ਕਹਿ ਦੋ, ਵਿਚਾਰੇ ਸਿਰ ਸੁੱਟ ਕੇ ਸ਼ੁਰੂ ਕਰ ਦਿੰਦੇ ਨੇ ਨਾਲ ਦੀ ਨਾਲ ਹੀ। ਆਹ ਕੁਝ ਦਿਨ ਪਹਿਲਾਂ ਇੱਕ ਲੈਟਰ ਘੁੰਮ ਰਿਹਾ ਸੀ ਸੋਸ਼ਲ ਮੀਡੀਆ ਤੇ ਕਿ ਸਕੂਲਾਂ 'ਚ ਤੇਲਗੂ ਭਾਸ਼ਾ ਪੜ੍ਹਾਈ ਜਾਵੇਗੀ, ਹਾਲੇ ਉਹਦਾ ਕੋਈ ਆਧਾਰ ਨਹੀਂ। ਅੱਜ ਸਵੇਰੇ ਆ ਕੇ ਸਾਰੇ ਹੀ ਇੱਕ ਦੂਜੇ ਨੂੰ ਫੋਨ ਕਰੀ ਗਏ, ਬਾਈ ਯਾਰ, ਫਿਰ ਉਹਦਾ ਕੋਈ ਲੈਟਰ ਲੂਟਰ ਕਿੱਥੇ ਹੈ? ਦੋ ਨੰਬਰ, ਫਿਰ ਆਪਾਂ ਕਰੀਏ ਸ਼ੁਰੂ ਕੰਮ। ਇਹਦੇ ਕਾਇਦੇ ਕੂਦੇ ਤਾਮਿਲਨਾਡੂ ਤੋਂ ਜਾ ਕੇ ਲਿਆਉਣੇ ਪੈਣਗੇ ਕਿ ਇੱਥੇ ਆਉਣਗੇ ਆਪਣੇ ਕੋਲੇ? ਇਹ ਇੰਨਾ ਕੁ ਆਗਿਆਕਾਰੀ ਬੱਚੇ ਨੇ ਸਰਕਾਰ ਦੇ ਵੀ ਜੇ ਸਰਕਾਰ ਇਹਨਾਂ ਨੂੰ ਲੈਟਰ ਕੱਢ ਦੇ ਨਾ ਵੀ ਤੁਸੀਂ ਸਾਰੇ ਮਾਸਟਰਾਂ ਨੇ ਸਵੇਰੇ ਆ ਕੇ ਸਭ ਤੋਂ ਪਹਿਲਾਂ ਪਿੰਡ ਦੇ ਲੋਕਾਂ ਦੀਆਂ ਮੱਝਾਂ ਨਵ੍ਹਾਉਣੀਆਂ ਨੇ, ਇਹਨਾਂ ਨੇ ਵਿਰੋਧ ਕਰਨ ਦੀ ਬਜਾਏ ਨਾਲ ਦੀ ਨਾਲ ਕਹਿਣਾ, ਯਾਰ ਲੈਟਰ ਨੰਬਰ ਦਿਓ ਸਾਨੂੰ ਫਟਾਫਟ, ਅਸੀਂ ਲੈਟਰ ਨੰਬਰ ਪਾ ਕੇ ਔਨ ਡਿਊਟੀ ਹੋਈਏ, ਕੰਮ ਸ਼ੁਰੂ ਕਰੀਏ। ਫਿਰ ਕਈਆਂ ਨੇ ਇੱਕ ਦੂਜੇ ਨੂੰ ਪੁੱਛਣਾ, ਯਾਰ ਘਰ ਘਰ ਜਾਣਾ ਪਊਗਾ ਕਿ ਮੱਝਾਂ ਸਕੂਲ 'ਚ ਹੀ ਆਉਣਗੀਆਂ? ਕਈਆਂ ਨੇ ਕਹਿਣਾ, ਯਾਰ ਕੱਟੇ ਕੱਟੀਆਂ ਬਾਰੇ ਕੁਝ ਮੈਂਸ਼ਨ ਹੀ ਨਹੀਂ ਕੀਤਾ ਵੀ ਕੀ ਉਹਨਾਂ ਦਾ ਕੀ ਕਰਨਾ ਹੈ। ਓ ਭਰਾਵੋ, ਪਹਿਲਾਂ ਸਰਕਾਰ ਨਾਲ ਕੱਟਾ ਕੱਟੀ ਕਰ ਲਓ। ਕਈ ਕਹਿਣਗੇ, ਯਾਰ ਫਿਰ ਮੱਝਾਂ ਨਵ੍ਹਾਉਣ ਦਾ ਆਪਾਂ ਨੂੰ ਕੋਈ ਐਕਸਟਰਾ ਭੱਤਾ ਵੀ ਮਿਲੂ? ਕਈ ਜਿਹੜੇ ਬਾਹਲੇ ਤੱਤੇ ਨੇ, ਅਧਿਕਾਰੀਆਂ ਦੀਆਂ ਨਜ਼ਰਾਂ 'ਚ ਆਉਣਾ ਚਾਹੁੰਦੇ ਹੁੰਦੇ ਨੇ, ਉਹ ਕਹਿਣਗੇ, ਯਾਰ ਓਵਰ ਟਾਈਮ ਲਾਈਏ ਆਪਾਂ, ਹਨਾ, ਤੇ ਨਾਲ ਦੀ ਨਾਲ ਗਰੁੱਪਾਂ 'ਚ ਫੋਟੋਆਂ ਪਾਉਣਗੇ ਓਵਰ ਟਾਈਮ ਲਾ ਕੇ। ਕਈ ਬਾਹਲੇ ਤੱਤੇ ਐਜੂਕੇਸ਼ਨ ਮਿਨਿਸਟਰ ਨੂੰ ਟੈਗ ਕਰਨਗੇ ਨਾਲ ਤੇ ਸਲਾਹ ਦੇਣਗੇ, ਮੰਤਰੀ ਸਾਹਿਬ, ਸਿੱਖਿਆ ਕ੍ਰਾਂਤੀ ਵਾਂਗੂ ਡੰਗਰ ਕ੍ਰਾਂਤੀ ਸ਼ੁਰੂ ਕਰੋ ਜੀ ਸਕੂਲਾਂ 'ਚ। ਜਿਹੜੀਆਂ ਯੂਨੀਅਨਾਂ ਨੇ, ਉਹਨਾਂ ਨੇ ਵੀ ਡਿਮਾਂਡ ਰੱਖਣੀ ਹੈ ਕਿ ਸਾਨੂੰ ਸਕੂਲਾਂ 'ਚ ਇੱਕ ਇੱਕ ਛੱਪੜ ਬਣਾ ਕੇ ਦਿੱਤਾ ਜਾਵੇ ਤੇ ਅੱਧੀ ਛੁੱਟੀ ਦਿਨ 'ਚ ਘੱਟੋ ਘੱਟ ਦੋ ਵਾਰ ਕੀਤੀ ਜਾਵੇ, ਕਿਉਂਕਿ ਅਸੀਂ ਥੱਕ ਜਾਂਦੇ ਹਾਂ। ਕਈ ਪੁੱਛਣਗੇ, ਯਾਰ ਮੱਝਾਂ ਨਹਾਉਣ ਦੇ ਨਾਲ ਨਾਲ ਜੇ ਆਪਾਂ ਚਿੱਚੜ ਵੀ ਲਾਈਏ, ਉਹਦਾ ਆਪਾਂ ਨੂੰ ਐਕਸਟਰਾ ਬੋਨਸ ਮਿਲੂ? ਕਈ ਕਹਿਣਗੇ, ਯਾਰ ਜੇ ਨਵ੍ਹਾਉਂਦੇ ਨਵ੍ਹਾਉਂਦੇ ਮੱਝ ਪੂੰਛ ਮਾਰ ਜੇ ਤਾਂ ਤਰਸ ਦੇ ਆਧਾਰ ਤੇ ਕੋਈ ਐਕਸਟਰਾ ਭੱਤਾ ਮਿਲੇਗਾ? ਕਈ ਕਹਿਣਗੇ, ਯਾਰ ਜੇ ਮੱਝ ਦੀ ਪੂੰਛ ਮਰੋੜੀ ਜਾਵੇ, ਉਹ ਗੁਨਾਹ ਗਿਣਿਆ ਜਾਊਗਾ ਕਿ ਮਜਬੂਰੀ? ਕਈ ਮਾਸਟਰ ਜਿਹੜੇ ਟੌਰੀ ਨੇ, ਘੁੰਮਣ ਫਿਰਨ ਦੇ ਸ਼ੌਕੀਨ ਨੇ, ਉਹ ਕਹਿਣਗੇ, ਯਾਰ ਮੈਂ ਤਾਂ ਆਪਣੇ ਹਿੱਸੇ ਦੇ ਚਾਰ ਕੱਟੇ ਛੁੱਟੀਆਂ 'ਚ ਬਲੈਰੋ ਕੈਂਪਰ ਤੇ ਲੱਦ ਕੇ ਮਨਾਲੀ ਨਾਲ ਹੀ ਲੈ ਜਾਊਂ। ਜਿਹੜੇ ਬਾਹਲੇ ਐਕਟਿਵ ਮਾਸਟਰ ਨੇ, ਉਹ ਸਵੇਰੇ 8 ਵਜੇ ਤੋਂ ਪਹਿਲਾਂ ਹੀ ਆ ਕੇ ਲੋਕਾਂ ਦੀਆਂ ਮੱਝਾਂ ਨਵ੍ਹਾ ਨਵ੍ਹਾ ਕੇ 3-3 ਇੰਚ ਘਸਾ ਦੇਣਗੇ ਤੇ ਫਿਰ ਫੋਟੋਆਂ ਪਾਉਣਗੇ। ਕਈ ਮਾਸਟਰ ਜਿਹੜੇ ਟਿਊਸ਼ਨ ਲਾਉਣ ਦੇ ਸ਼ੌਕੀਨ ਨੇ, ਉਹਨਾਂ ਨੇ ਦੁੱਧ ਦੇ ਆਧਾਰ ਤੇ ਮੱਝਾਂ ਦੇ ਗਰੁੱਪ ਬਣਾ ਦੇਣੇ ਨੇ। 5 ਕਿਲੋ ਦੁੱਧ ਤੱਕ ਵਾਲੀਆਂ ਦਾ ਨਹਾਉਣ ਦਾ ਟਾਈਮ ਸਵੇਰੇ 8 ਤੋਂ 9, 10 ਕਿਲੋ ਤੱਕ ਵਾਲੀਆਂ ਦਾ 9 ਤੋਂ 10, ਤੇ ਜਿਹੜੀਆਂ ਤੋਕੜ ਨੇ ਉਹਨਾਂ ਦਾ ਟਾਈਮ ਸ਼ਾਮ ਨੂੰ 7 ਵਜੇ। ਜੇ ਇਹਨਾਂ ਨੂੰ ਸਰਕਾਰ ਕਹਿ ਦੇ ਕਿ ਅੱਜ ਸਾਰੇ ਮਾਸਟਰਾਂ ਨੇ ਇੱਕ ਲੱਤ ਤੇ ਖੜਨਾ ਹੈ, ਇਹ ਵਿਰੋਧ ਕਰਨ ਦੀ ਬਜਾਏ ਨਾਲ ਦੀ ਨਾਲ ਇਹ ਪੁੱਛਣਗੇ, ਯਾਰ ਲੱਤ ਸੱਜੀ